ਜੰਮੂ ਕਸ਼ਮੀਰ ਵਿੱਚ ਹੋਏ ਅੱਤਵਾਦੀ ਹਮਲੇ ਤੇ ਦਿੱਤੇ ਗਏ ਨਵਜੋਤ ਸਿੰਘ ਸਿੱਧੂ ਦੇ ਬਿਆਨ ਤੋਂ ਬਾਅਦ ਜਿੱਥੇ ਉਹ ਸਾਰੇ ਦੇਸ਼ ਦੇ ਵਿੱਚ ਸਵਾਲਾਂ ਦੇ ਘੇਰੇ ਵਿੱਚ ਘਿਰ ਗਏ ਸਨ, ਉੱਥੇ ਪੰਜਾਬ ਵਿੱਚ ਵੀ ਵਿਰੋਧੀ ਪਾਰਟੀਆਂ ਉਹਨਾਂ ਨੂੰ ਬਖਸ਼ਣ ਦੇ ਮੂਡ ਦੇ ਵਿੱਚ ਦਿਖਾਈ ਨਹੀਂ ਦਿੰਦੀਆਂ। ਨਵਜੋਤ ਸਿੰਘ ਸਿੱਧੂ ਦੇ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਦੇਸ਼ ਦਾ ਗੱਦਾਰ ਕਹਿ ਕੇ ਪੋਸਟਰ ਲਾਏ ਗਏ ਸਨ, ਜਿਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਪੋਸਟਰ ਜੰਗ ਛਿੜਦੀ ਦਿਖਾਈ ਦੇ ਰਹੀ ਹੈ। ਉਹਨਾਂ ਪੋਸਟਰਾਂ ਦੇ ਜਵਾਬ ਦੇ ਵਿੱਚ ਅੱਜ ਕਾਂਗਰਸ ਪਾਰਟੀ ਨੇ ਵੀ ਜਲੰਧਰ ਸ਼ਹਿਰ ਦੇ ਵਿੱਚ ਕੁਝ ਅਜਿਹੇ ਪੋਸਟਰ ਲਾ ਦਿੱਤੇ, ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਅਤੇ ਭਾਜਪਾ ਦੇ ਲੀਡਰ ਪਾਕਿਸਤਾਨੀ ਲੀਡਰਾਂ ਦੇ ਨਾਲ ਫੋਟੋਆਂ ਖਿਚਵਾਉਂਦੇ ਦਿਖਾਈ ਦੇ ਰਹੇ ਨੇ। ਇਹ ਪੋਸਟਰ ਲਾਉਣ ਵਾਲੇ ਕਾਂਗਰਸੀ ਲੀਡਰ ਦਾ ਕਹਿਣਾ ਹੈ ਕਿ ਨਵਜੋਤ ਸਿੰਘ ਸਿੱਧੂ ਤੋਂ ਅਕਾਲੀ ਅਤੇ ਭਾਜਪਾ ਦੇ ਲੀਡਰ ਡਰਦੇ ਨੇ, ਇਸੇ ਕਰਕੇ ਅਜਿਹੀਆਂ ਕੋਝੀਆਂ ਹਰਕਤਾਂ ਕਰਦੇ ਨੇ, ਜਿਸ ਦਾ ਜਵਾਬ ਅੱਜ ਉਹਨਾਂ ਨੇ ਇਹ ਪੋਸਟਰ ਲਾ ਕੇ ਦਿੱਤਾ ਹੈ।
ਨਵਜੋਤ ਸਿੰਘ ਸਿੱਧੂ ਇੱਕ ਐਸਾ ਲੀਡਰ ਹੈ, ਮੀਡੀਆ ਇਹ ਤੋਂ ਵੱਧ ਬਿਹਤਰ ਜਾਣਦਾ। ਜਿੰਨਾ ਚਿਰ ਵੀ ਉਹਨਾਂ ਨੇ ਦੇਸ਼ ਦੀ ਸੇਵਾ ਕੀਤੀ ਹੈ, ਚਾਹੇ ਉਹ ਕ੍ਰਿਕਟ 'ਚ ਕੀਤੀ ਹੈ, ਚਾਹੇ ਟੀਵੀ ਤੇ ਕੀਤੀ ਹੈ, ਚਾਹੇ ਰਾਜਨੇਤਾ ਹੋਣ ਦੇ ਨਾਂ ਤੇ ਕੀਤੀ ਹੈ, ਉਹ ਇੱਕ ਇਦਾਂ ਦੇ ਸ਼ਖਸ ਨੇ ਜਿਹੜੇ ਅੱਜ ਤੱਕ ਬੇਦਾਗ ਨੇ। ਔਰ ਅਕਾਲੀ ਦਲ, ਬੀਜੇਪੀ ਵਾਲੇ ਇਹਨਾਂ ਤੋਂ ਤਾਂ ਡਰਦੇ ਆ, ਇਹਨਾਂ ਦੀ ਚੜ੍ਹਤ ਨੂੰ ਦੇਖ ਕੇ ਅੱਜ ਪੰਜਾਬ ਨਹੀਂ ਪੂਰਾ ਦੇਸ਼ ਚਾਹੁੰਦਾ ਵੀ ਸਿੱਧੂ ਉੱਪਰਲੀ ਸਿਆਸਤ 'ਚ ਜਾਣ। ਔਰ ਮੈਂ ਸਮਝਦਾ ਵੀ ਅਕਾਲੀ ਬੀਜੇਪੀ ਦੀ ਮੁਖਾਲਫਤ ਆ, ਜਿਹਦੇ ਕਰਕੇ ਇਹ ਪੋਸਟਰ ਵਾਰ ਇਹਨਾਂ ਨੇ ਅੱਜ ਸ਼ੁਰੂਆਤ ਕੀਤੀ ਹੈ। ਅਸੀਂ ਵੀ ਚੁੱਪ ਕਰਕੇ ਬਹਿਣ ਵਾਲੇ ਨਹੀਂਗੇ ਔਰ ਅਸੀਂ ਇਸ ਦਾ ਜਵਾਬ ਅੱਜ ਇਹ ਪੋਸਟਰ ਲਾ ਕੇ ਦੇ ਦਿੱਤਾ ਉਹਨਾਂ ਨੂੰ।
ਕਾਂਗਰਸੀ ਲੀਡਰਾਂ ਵੱਲੋਂ ਚੌਂਕਾਂ ਵਿੱਚ ਇਹ ਪੋਸਟਰ ਲਾਉਣ ਤੋਂ ਬਾਅਦ ਉੱਥੇ ਯੂਥ ਅਕਾਲੀ ਦਲ ਦੇ ਵਰਕਰ ਪਹੁੰਚ ਗਏ, ਜਿਨ੍ਹਾਂ ਨੇ ਬਹੁਤ ਗੁੱਸੇ ਵਿੱਚ ਆ ਕੇ ਇਹਨਾਂ ਪੋਸਟਰਾਂ ਨੂੰ ਪਾੜ ਦਿੱਤਾ, ਲਾਹ ਦਿੱਤਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਗੱਦਾਰ ਕਹਿਣਾ ਸ਼ੁਰੂ ਕਰ ਦਿੱਤਾ। ਨਵਜੋਤ ਸਿੱਧੂ ਦੇ ਖਿਲਾਫ ਉਹਨਾਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਅਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਸਿੱਧੂ ਗੱਦਾਰ ਦੇ ਪੋਸਟਰ ਲਾਏ ਗਏ ਸਨ, ਉਹ ਅਸੀਂ ਨਹੀਂ ਲਾਏ, ਉਹ ਲੋਕਾਂ ਦੀ ਆਵਾਜ਼ ਸੀ।
ਸਾਰੇ ਹੀ ਦੇਸ਼ ਵਾਸੀਆਂ ਨੂੰ ਪਤਾ ਹੈ ਕਿ ਗੱਦਾਰ ਕੌਣ ਆ। ਸਿੱਧੂ ਹੀ ਦੇਸ਼ ਦਾ ਗੱਦਾਰ ਆ। ਕਿ ਅੱਜ ਇਹਨਾਂ ਨੂੰ ਮਿਰਚਾਂ ਕਿਉਂ ਲੱਗੀਆਂ? ਇਹਨਾਂ ਨੂੰ ਮਿਰਚਾਂ ਇਸ ਕਰਕੇ ਲੱਗੀਆਂ ਕਿ ਉਹਨਾਂ ਨੂੰ ਪਤਾ ਆ ਕਿ ਸਿੱਧੂ ਨੇ ਦੇਸ਼ ਦੇ ਨਾਲ ਗੱਦਾਰੀ ਕੀਤੀ ਆ, ਕਿ ਸਿੱਧੂ ਨੂੰ 40 ਜਿਹੜੇ 40 ਜਾਂ 42 ਜਿਹੜੇ ਸਾਡੇ ਜਵਾਨ ਸ਼ਹੀਦ ਹੋਏ ਆ, ਉਹ ਖੁਸ਼ੀਆਂ ਮਨਾ ਰਹੇ ਆ ਕਿ ਸਾਡੇ ਦੇਸ਼ ਦੀ ਏਡੀ ਵੱਡੀ ਵਾਰਦਾਤ ਹੋ ਗਈ ਆ। ਸਿੱਧੂ ਨੂੰ ਇਸ ਕਰਕੇ ਇਹ ਕੰਮ ਕਾਨੂੰਨੀ ਹਰਕਤ ਨਹੀਂ ਕਰਨੀ ਚਾਹੀਦੀ ਸੀ।
ਜਿੱਥੇ ਤੱਕ ਮੈਂ ਸਮਝਦਾ ਕਿ ਇਹ ਆਮ ਜਨਤਾ ਵੱਲੋਂ ਗੁੱਸਾ ਜ਼ਾਹਰ ਕੀਤਾ ਗਿਆ, ਪਰ ਜਿਹੜੀਆਂ ਕੋਝੀਆਂ ਸਾਜ਼ਿਸ਼ਾਂ ਕਾਂਗਰਸ ਵੱਲੋਂ ਸ਼ਰੇਆਮ ਜਲੰਧਰ ਸ਼ਹਿਰ ਦੇ ਵਿੱਚ ਚੌਂਕਾਂ ਦੇ ਵਿੱਚ ਸਮੁੱਚੀ ਅਕਾਲੀ ਦਲ ਹਾਈ ਕਮਾਂਡ ਦੇ ਅਗੇਂਸਟ ਕੀਤੀਆਂ ਗਈਆਂ, ਮੈਂ ਇਹਦਾ ਪੁਰਜੋਰ ਅਪੀਲ ਕਰਦਾ ਕਿ ਇਹ ਸਰਾਸਰ ਧੱਕੇਸ਼ਾਹੀ ਹੈ, ਇਹ ਸਰਾਸਰ ਅਕਾਲੀ ਦਲ ਨੂੰ ਬਦਨਾਮ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਵੇਖੋ ਕਿੱਡੇ ਵੱਡੇ ਲੈਵਲ ਦੇ ਉੱਤੇ ਪੁਲਵਾਮਾ ਅਟੈਕ ਹੋਇਆ, ਸਾਡੇ 44 ਜਵਾਨ ਮਾਰੇ ਗਏ ਨੇ, ਪਰ ਮੈਂ ਸਮੁੱਚੀ ਯੂਥ ਅਕਾਲੀ ਦਲ ਦੇ ਨਾਲ ਅੱਜ ਇੱਥੇ ਖੜੇ ਆ। ਅਸੀਂ ਸਾਰਿਆਂ ਦੇ ਨਾਲ ਉੱਥੇ ਸ਼ਰਧਾਂਜਲੀ ਭੇਂਟ ਕਰਦੇ ਆ ਅਤੇ ਦੇਸ਼ ਦੇ ਗੱਦਾਰਾਂ ਨੂੰ ਅੱਜ ਸਾਰੀ ਯੂਥ ਅਕਾਲੀ ਦਲ ਅਪੀਲ ਕਰਦੀ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਕੀ ਇੰਡੀਆ ਤੋਂ ਬਾਹਰ ਕੱਢਤਾ ਜਾਵੇ ਜਾਂ ਤਾਂ ਇੱਥੇ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਪਾਕਿਸਤਾਨ ਨੂੰ ਅੱਜ ਵੀ ਇਹ ਡਿਫੈਂਡ ਕਰ ਰਹੇ।